ਅਕਾਲੀ ਦਲ ਦੇ ਉਮੀਦਵਾਰ ਦਲਜੀਤ ਸਿੰਘ ਚੀਮਾ ਪਹੁੰਚੇ ਪਠਾਨਕੋਟ, ਵਰਕਰਾਂ ਨੇ ਕੀਤਾ ਭਰਵਾਂ ਸਵਾਗਤ। ਚੀਮਾ ਨੇ ਵਿਰੋਧੀ ਧਿਰਾਂ ਨੂੰ ਲਿਆ ਸਿੱਧੇ ਹੱਥ, ਕਿਹਾ ਆਮ ਆਦਮੀ ਪਾਰਟੀ ਬਣ ਚੁੱਕੀ ਹੈ ਖਾਸ ਪਾਰਟੀ, ਭਾਜਪਾ ਨੂੰ ਦੱਸਿਆ ਕਿਸਾਨ ਵਿਰੋਧੀ। ਲੋਕ ਸਭਾ ਚੋਣਾਂ ਦੀਆਂ ਤਰੀਕਾਂ ਐਲਾਨ ਹੋਣ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਪੱਬਾਂ ਭਾਰ ਨੇ ਅਤੇ ਜ਼ਿਆਦਾਤਰ ਪਾਰਟੀਆਂ ਵੱਲੋਂ ਆਪਣੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ ਅਤੇ ਉਮੀਦਵਾਰ ਵੀ ਲੋਕਾਂ ਵਿੱਚ ਜਾ ਆਪਣੀ ਪਾਰਟੀ ਦੀਆਂ ਨੀਤੀਆਂ ਬਾਰੇ ਲੋਕਾਂ ਨੂੰ ਜਾਣੂ ਕਰਵਾ ਰਹੇ ਨੇ, ਤਾਂ ਜੋ ਲੋਕ ਸਭਾ ਚੋਣਾਂ ਦੇ ਵਿੱਚ ਜਿੱਤ ਹਾਸਲ ਕੀਤੀ ਜਾ ਸਕੇ। ਅਜਿਹੇ 'ਚ ਅੱਜ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਵੱਲੋਂ ਪਠਾਨਕੋਟ ਦੀ ਫੇਰੀ ਕੀਤੀ ਗਈ ਅਤੇ ਜ਼ਿਲ੍ਹੇ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਗਿਆ। ਪਠਾਨਕੋਟ ਪਹੁੰਚੇ ਡਾਕਟਰ ਦਲਜੀਤ ਸਿੰਘ ਚੀਮਾ ਦਾ ਵਰਕਰਾਂ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਡਾਕਟਰ ਦਲਜੀਤ ਸਿੰਘ ਚੀਮਾ ਨੇ ਪੱਤਰਕਾਰਾਂ ਦੇ ਨਾਲ ਗੱਲ ਕਰਦੇ ਹੋਏ ਕਿਹਾ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ ਹੈ। ਕਈ ਥਾਵਾਂ ਤੇ ਲੋਕ ਵੱਖੋ-ਵੱਖ ਪਾਰਟੀਆਂ ਨੂੰ ਛੱਡ ਅਕਾਲੀ ਦਲ ਵਿੱਚ ਸ਼ਾਮਿਲ ਹੋ ਰਹੇ ਨੇ। ਬੀਜੇਪੀ ਦੇ ਹੋ ਰਹੇ ਵਿਰੋਧ ਤੇ ਬੋਲਦੇ ਹੋਏ ਉਹਨਾਂ ਨੇ ਕਿਹਾ ਕਿ ਭਾਜਪਾ ਕਿਸਾਨ ਵਿਰੋਧੀ ਪਾਰਟੀ ਹੈ, ਜਿਸ ਦੇ ਚਲਦੇ ਅਕਾਲੀ ਦਲ ਵੱਲੋਂ ਉਹਨਾਂ ਨੂੰ ਅਲਵਿਦਾ ਕਿਹਾ ਹੈ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਹਮੇਸ਼ਾ ਕਿਸਾਨਾਂ ਦੇ ਨਾਲ ਖੜਿਆ ਹੈ ਅਤੇ ਅਗਾਂਹ ਵੀ ਖੜੇਗਾ।
ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਬਾਦਲ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਦਲਜੀਤ ਸਿੰਘ ਚੀਮਾ ਜਿੰਦਾਬਾਦ।
ਪਹਿਲਾਂ ਸਵੇਰ ਤੋਂ ਤੇ ਸਾਰਾ ਦਿਨ ਮੇਰੇ ਨਾਲ ਸ਼੍ਰੀ ਰਾਜਕੁਮਾਰ ਗੁਪਤਾ ਜੀ ਸੁਜਾਨਪੁਰ ਦੇ ਹਲਕਾ ਇੰਚਾਰਜ ਵੀ ਹੈ। ਅੱਜ ਸਵੇਰ ਤੋਂ ਸੁਜਾਨਪੁਰ ਹਲਕੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਅਸੀਂ ਪਰਿਵਾਰਕ ਮਿਲਣੀਆਂ ਵੀ ਕੀਤੀਆਂ, ਜਲਸੇ। ਔਰ ਮੈਂ ਗੁਪਤਾ ਜੀ ਦਾ ਧੰਨਵਾਦ ਕਰਦਾ ਕਿ ਬਹੁਤ ਹੀ ਚੜ੍ਹਦੀ ਕਲਾ ਵਾਲਾ ਮਾਹੌਲ ਜਿਹੜਾ ਉਹ ਸਾਰੇ ਥਾਵਾਂ ਦੇ ਉੱਤੇ ਹੀ ਜਿਹੜਾ ਉਹ ਦੇਖਣ ਨੂੰ ਮਿਲਿਆ। ਇਸ ਤੋਂ ਪਹਿਲਾਂ ਮੈਂ ਆਪਣੇ ਪੁਰਾਣੇ ਟਕਸਾਲੀ ਪਰਿਵਾਰਾਂ ਨੂੰ ਮਿਲਣ ਵਾਸਤੇ ਪਠਾਨਕੋਟ ਵੀ ਸਾਰਾ ਦਿਨ ਲਾਇਆ ਸੀ। ਕੱਲ ਭੋਆ ਦੇ ਵਿੱਚ ਵੀ ਦੂਜੀਆਂ ਪਾਰਟੀਆਂ ਛੱਡ ਕੇ ਤੇ ਮੌਜੂਦਾ ਸਰਪੰਚ, ਚਾਰ ਚਾਰ ਵਾਰੀ ਰਹੇ ਸਾਬਕਾ ਸਰਪੰਚ, ਹੋਰ ਸਾਬਕਾ ਸਰਪੰਚ, ਪੰਚਾਇਤਾਂ ਦੇ ਮੈਂਬਰ ਉੱਥੇ ਵੀ ਕੱਲ ਸ਼ਾਮਲ ਹੋਏ। ਇਸ ਕਰਕੇ ਸਾਰੇ ਹੀ ਤਿੰਨਾਂ ਹਲਕਿਆਂ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਬਹੁਤ ਵਧੀਆ ਰਿਸਪੌਂਸ ਹੈ। ਇਹਦੇ ਵਾਸਤੇ ਮੈਂ ਸਾਰੇ ਪਠਾਨਕੋਟ ਜ਼ਿਲ੍ਹੇ ਦੇ ਜਿੰਨੇ ਵੀ ਸਾਡੇ ਨਿਵਾਸੀ ਨੇ, ਉਹਨਾਂ ਦਾ ਧੰਨਵਾਦ ਕਰਦਾ।
ਸਰ, ਲੱਗਦਾ ਕਿ ਉਹਦਾ ਕਿਤੇ ਨੁਕਸਾਨ ਹੋਏਗਾ?
ਦੇਖੋ, ਗੱਲ ਇਹ ਹੈ ਕਿ ਵੱਖਰੀਆਂ ਵੱਖਰੀਆਂ ਪਾਰਟੀਆਂ ਔਰ ਕੁਝ ਮੁੱਦਿਆਂ ਨੂੰ ਲੈ ਕੇ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਇਕੱਠੀਆਂ ਹੁੰਦੀਆਂ। ਜਦੋਂ ਤਾਂ ਪਾਰਟੀਆਂ ਇੱਕ ਦੂਜੇ ਦੀ ਗੱਲ ਤੇ ਸਹਿਮਤ ਹੁੰਦੀਆਂ, ਮੁੱਦਿਆਂ ਤੇ ਜਿਹੜੀਆਂ ਕੰਮ ਕਰਦੀਆਂ ਇਕੱਠੇ, ਉਦੋਂ ਤੱਕ ਸਮਝੌਤੇ ਚੱਲਦੇ ਆ। ਜੇ ਕੋਈ ਇੱਕ ਪਾਰਟੀ ਨਾ ਐਗਰੀ ਕਰੇ, ਫਿਰ ਸਮਝੌਤਾ ਟੁੱਟ ਜਾਂਦਾ। ਪਰ ਇਹ ਰਾਜਨੀਤਿਕ ਸਮਝੌਤੇ ਹੁੰਦੇ ਆ, ਇਹਦਾ ਮਤਲਬ ਇਹ ਨਹੀਂ ਕਿ ਕੋਈ ਭਾਈਚਾਰਕ ਸਾਂਝ ਦੇ ਵਿੱਚ ਫਰਕ ਪੈਂਦਾ।
ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇੱਥੇ ਸਾਨੂੰ ਗੁਰੂ ਸਾਹਿਬਾਨ ਨੇ ਮਾਨਸ ਕੀ ਜਾਤ ਸਭੇ ਏਕੈ ਪਹਿਚਾਨਬੋ ਦਾ ਸੰਦੇਸ਼ ਦਿੱਤਾ ਹੋਇਆ। ਸਭੇ ਸਾਂਝੀ ਪਾਲ ਸਦਾਇਨ ਦਾ ਉਪਦੇਸ਼ ਜਿਹੜਾ ਸਾਨੂੰ ਗੁਰਬਾਣੀ ਦਿੰਦੀ ਹੈ। ਇਸ ਕਰਕੇ ਸਾਰੇ ਧਰਮਾਂ ਦੇ ਲੋਕੀ ਇਕੱਠੇ ਹੋ ਕੇ ਵਿਚਰਦੇ। ਕੋਈ ਕਿਸੇ ਪਾਰਟੀ 'ਚ ਹੋਵੇ, ਕਿਸੇ ਪਾਰਟੀ 'ਚ ਹੋਵੇ, ਸਾਡੀ ਭਾਈਚਾਰਕ ਸਾਂਝ ਪੰਜਾਬ ਦੀ ਬਹੁਤ ਵੱਡੀ ਮਜ਼ਬੂਤ ਹੈ। ਇਸ ਕਰਕੇ ਰਾਜਨੀਤਿਕ ਸਮਝੌਤਿਆਂ ਦਾ ਕੋਈ ਫਰਕ ਨਹੀਂ ਪੈਂਦਾ। ਜੇ ਮੁੱਦਿਆਂ ਦੇ ਉੱਤੇ ਸਹਿਮਤੀ ਹੈ ਤਾਂ ਇਕੱਠੇ ਚੱਲੋ, ਨਹੀਂ ਸਹਿਮਤੀ ਹੈ ਤਾਂ ਵੱਖਰੇ ਵੱਖਰੇ ਚੱਲੋ।
ਸਰ, ਬੀਜੇਪੀ ਕੈਂਡੀਡੇਟ ਦਾ ਪਿੰਡਾਂ ਦੇ
ਦੇਖੋ, ਗੱਲ ਇਹ ਹੈ ਕਿ ਜਿਹੋ ਜਿਹੀ ਕਰਨੀ ਹੈ, ਉਹੋ ਜਿਹੀ ਭਰਨੀ ਹੈ। ਅਸੀਂ ਸਮਝੌਤਾ ਕਿਉਂ ਦੂਜਾ ਉਦੋਂ ਤੋੜਿਆ ਸੀ? ਇਸੇ ਕਰਕੇ ਤੋੜਿਆ ਸੀ ਕਿ ਕਿਸਾਨੀ ਜਿਹੜੇ ਐਡਾ ਵੱਡਾ ਸੰਘਰਸ਼ ਹੈ, ਕਿਸਾਨ ਤੇ ਖੇਤ ਮਜ਼ਦੂਰ, ਇਹਨੂੰ ਸੈਟੀਸਫਾਈ ਕਰਨਾ ਜ਼ਰੂਰੀ ਹੈ। ਜੇ ਕਿਸਾਨ ਨਹੀਂ ਚਾਹੁੰਦਾ ਕਿ ਇਹ ਬਿੱਲ ਪਾਸ ਹੋਣ, ਤੇ ਤੁਹਾਨੂੰ ਇਹ ਬਿੱਲ ਵਾਪਸ ਲੈਣੇ ਚਾਹੀਦੇ। ਜਿਹਦੇ ਵਾਸਤੇ ਤੁਸੀਂ ਕਾਨੂੰਨ ਬਣਾਉਣਾ, ਜਿਹੜਾ ਤੁਸੀਂ ਕਹਿੰਦੇ ਹੋ ਉਹਦਾ ਭਲਾ, ਜੇ ਉਹ ਬੰਦਾ ਕਹਿੰਦਾ ਕਿ ਮੇਰੇ ਭਲਾ ਨਾ ਕਰੋ, ਤੁਸੀਂ ਜਾਣਦੇ ਹੋ, ਤੁਸੀਂ ਕਿਉਂ ਜਿੱਦ ਕਰਦੇ ਹੋ? ਹੁਣ ਫੇਰ ਕਿਸਾਨ ਅੰਦੋਲਨ ਜਿਹੜਾ ਹੋਇਆ, ਫੇਰ ਉੱਤੇ ਦਿੱਲੀ ਜਾਣ ਤੋਂ ਰੋਕਣ ਵਾਸਤੇ ਕਿਸ ਤਰ੍ਹਾਂ ਦੇ ਬੈਰੀਕੇਡ ਲਾਏ ਗਏ, ਕੰਡਿਆਲੀਆਂ ਤਾਰਾਂ ਲਾਈਆਂ ਗਈਆਂ। ਇਹ ਚੀਜ਼ਾਂ ਗਲਤ ਇੰਪ੍ਰੈਸ਼ਨ ਦਿੰਦੀ। ਡੈਮੋਕ੍ਰੈਟਿਕ ਕੰਟਰੀ ਹੈ, ਪੀਸਫੁਲ ਪ੍ਰੋਟੈਸਟ ਹਰ ਇੱਕ ਦਾ ਰਾਈਟ ਹੈ। ਤੁਸੀਂ ਗੋਲੀਆਂ ਮਾਰਦੇ ਹੋ ਉਹਨਾਂ ਤੇ, ਲਾਠੀ ਚਾਰਜ ਕਰਦੇ ਹੋ, ਪਾਣੀ ਦੀਆਂ ਬੁਛਾੜਾਂ ਮਾਰਦੇ ਹੋ। ਤੇ ਜੇ ਤੁਸੀਂ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਹੈਗਾ, ਉਹ ਤੁਹਾਡੀਆਂ ਸਰਕਾਰਾਂ, ਭਾਵੇਂ ਉਹ 'ਚ ਪੰਜਾਬ ਦੀ ਸਰਕਾਰ ਵੀ ਪੂਰੀ ਦੋਸ਼ੀ ਹੈ, ਹਰਿਆਣਾ ਦੀ ਸਰਕਾਰ ਵੀ ਦੋਸ਼ੀ ਹੈ, ਕੇਂਦਰ ਵੀ ਦੋਸ਼ੀ ਹੈ। ਪਰ ਜੇ ਤੁਸੀਂ ਇਦਾਂ ਕਰੋਗੇ, ਫਿਰ ਜਦੋਂ ਲੋਕਾਂ 'ਚ ਜਾਓਗੇ, ਤਾਂ ਤੁਹਾਨੂੰ ਰੋਸ ਦਾ ਸਾਹਮਣਾ ਕਰਨਾ ਪਏਗਾ।
ਸਰ, ਲਾਸਟ ਸਵਾਲ ਜੀ।
ਇੱਕ ਤਾਂ ਇਹ ਹੈ ਕਿ ਹੁਣ ਉਹ 'ਚ ਆਮ ਆਦਮੀ ਕੋਈ ਰਹਿ ਨਹੀਂ ਗਿਆ। ਜਦੋਂ ਹਜ਼ਾਰ ਹਜ਼ਾਰ ਕਰੋੜ ਦੀ ਕਰਪਸ਼ਨ ਕਰ ਲਈ, ਫਿਰ ਖਾਸ ਆਦਮੀ ਬਣ ਕੇ ਤਿਹਾੜ ਜੇਲ੍ਹ 'ਚ ਬੈਠੇ। ਇਹ ਜਿੰਨੇ ਕੱਟੜ ਇਮਾਨਦਾਰ ਸੀ, ਅੱਜ ਇਹਨਾਂ ਦਾ ਇੱਕੋ ਹੀ ਐਡਰੈਸ ਹੈ, ਤਿਹਾੜ ਜੇਲ੍ਹ ਦਿੱਲੀ। ਚਾਹੇ ਉਹ ਅਰਵਿੰਦ ਕੇਜਰੀਵਾਲ ਹੈ, ਚਾਹੇ ਜਤਿੰਦਰ ਜੈਨ ਹੈ, ਚਾਹੇ ਮਨੀਸ਼ ਸਿਸੋਦੀਆ ਹੈ, ਜਾਂ ਮਿਸਟਰ ਨਈਅਰ ਹੈ, ਜਾਂ ਇਹਨਾਂ ਦੇ ਹੋਰ ਜਿੰਨੇ ਕੱਟੜ ਇਮਾਨਦਾਰ ਸਾਥੀ ਸੀਗੇ। ਤੇ ਜਦੋਂ ਕੱਟੜ ਇਮਾਨਦਾਰ ਜੇਲ੍ਹ 'ਚ ਚਲੇ ਗਏ ਭ੍ਰਿਸ਼ਟਾਚਾਰ ਕਰਕੇ, ਤੇ ਹੁਣ ਆਮ ਆਦਮੀ ਇੱਥੇ ਨਾਲ ਖੜਨ 'ਚ ਵੀ ਸ਼ਰਮ ਮਹਿਸੂਸ ਕਰਦਾ। ਜਿਹੜੇ ਭੋਲੇ ਭਾਲੇ ਲੋਕ, ਜਿਹੜੇ ਚੰਗੇ ਲੋਕ, ਪੜ੍ਹੇ ਲਿਖੇ ਲੋਕ, ਅਫਸਰ ਲੋਕ, ਵੱਡੇ ਵੱਡੇ ਅਹੁਦੇ ਤੇ ਰਹਿੰਦੇ ਲੋਕ, ਜਿਨ੍ਹਾਂ ਨੂੰ ਵਿਸ਼ਵਾਸ ਦਵਾਇਆ ਗਿਆ ਸੀ ਕਿ ਅਸੀਂ ਸਾਫ਼ ਸੁਥਰਾ ਇੱਕ ਬਦਲਾਅ ਦੇਸ਼ ਦੇ ਵਿੱਚ ਲਿਆਵਾਂਗੇ, ਉਹ ਤਾਂ ਹੁਣ ਵਿਚਾਰੇ ਇਸ ਤਰ੍ਹਾਂ ਮਹਿਸੂਸ ਕਰਦੇ ਆ ਤੇ ਆਪਣੇ ਆਪਣਾ ਕੋਈ ਨਾਂ ਨਹੀਂ ਜੋੜਨਾ ਚਾਹੁੰਦਾ ਇਸ ਪਾਰਟੀ ਦੇ ਨਾਲ। ਇਸ ਕਰਕੇ ਜਦੋਂ ਕੋਈ ਹੁਣ ਖੜਨ ਨੂੰ ਤਿਆਰ ਨਹੀਂ, ਇੰਨੀ ਤੁਹਾਡੀ ਬਦਨਾਮੀ ਹੋ ਗਈ, ਕਰਪਸ਼ਨ ਦੀ ਦਲਦਲ 'ਚ ਤੁਸੀਂ ਫਸ ਗਏ, ਝੂਠੇ ਤੁਹਾਡੇ ਸਾਰੇ ਵਾਅਦੇ ਨਿਕਲੇ, 70 70 ਹਜ਼ਾਰ ਕਰੋੜ ਦਾ ਪੰਜਾਬ ਦੇ ਸਿਰ ਕਰਜ਼ਾ ਹੋਰ ਤੁਸੀਂ ਚੜ੍ਹਾਤਾ। ਇਸ ਵੇਲੇ ਪੰਜਾਬ 'ਚ ਲੁੱਟਾਂ, ਖੋਹਾਂ, ਡਾਕੇ, ਇਸ ਤੋਂ ਸਿਵਾਏ ਫਿਰੌਤੀਆਂ ਤੋਂ ਹੈ ਕੀ ਹੈ? ਸਾਰੀ ਡਿਵੈਲਪਮੈਂਟ ਬੰਦ ਕਰ ਦਿੱਤੀ।
ਤੇ ਹੁਣ ਕੋਈ ਵੀ ਬੰਦਾ ਆਪਣੇ ਆਪ ਨੂੰ, ਆਪਣਾ ਨਾਮ ਜਿਹੜਾ ਉਹ ਆਮ ਆਦਮੀ ਪਾਰਟੀ ਨਾਲ ਜੋੜਨਾ ਨਹੀਂ ਚਾਹੁੰਦਾ। ਇਸ ਕਰਕੇ ਜਿਹੜੇ ਪੁਰਾਣੇ ਫਸੇ ਆ, ਉਹਨਾਂ ਨੂੰ ਹੁਣ ਫਿਰ ਖੜੇ ਕਰਦੇ ਪਏ, ਜਾਓ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਫੇਸ।
ਚੀਮਾ ਸਾਹਿਬ, 5 ਸਾਲ ਲੋਕਾਂ ਦੀ ਆਵਾਮ ਦੀ ਆਵਾਜ਼ ਹਲਕੇ ਦੀ ਜਿਹੜੀ ਆ ਪਾਰਲੀਮੈਂਟ 'ਚ ਨਹੀਂ ਗੂੰਜ ਸਕੀ। ਕੀ ਜੇ ਲੋਕ ਫਤਵਾ ਦਿੰਦੇ ਨੇ ਤਾਂ ਕੀ ਵਿਸ਼ਵਾਸ ਦਿਵਾਉਂਦੇ ਪਠਾਨਕੋਟ ਵਾਸਤੇ ਵਿਚਾਰ ਲੋਕ?
ਦੇਖੋ, ਗੱਲ ਇਹ ਹੈ ਕਿ ਬੜੀ ਤਰਾਸਦੀ ਹੈ ਜਿਹੜੀ ਗੁਰਦਾਸਪੁਰ ਲੋਕ ਸਭਾ ਹਲਕੇ ਦੀ ਕਿ ਪਿਛਲੇ ਤਕਰੀਬਨ 15-20 ਸਾਲ ਇੱਥੇ ਫਿਲਮ ਸਟਾਰ ਹੀ ਹੁੰਦੇ ਰਹੇ ਔਰ ਥੋੜਾ ਬਹੁਤਾ ਕਸੂਰ ਸਾਡਾ ਵੀ ਹੈਗਾ, ਅਸੀਂ ਵੀ ਵੋਟਾਂ ਨਾਲ ਰਲ ਕੇ ਪਾਉਂਦੇ ਰਹੇ ਹਾਂ, ਪਰ ਇਲਾਕੇ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਉਂਕਿ ਖਾਸ ਤੌਰ ਤੇ ਜਿਹੜਾ ਪਿਛਲਾ 5 ਸਾਲ ਲੰਘਿਆ, ਉਹ ਫਿਲਮਾਂ 'ਚ ਤਾਂ ਬੰਦਾ ਨਜ਼ਰ ਆਇਆ ਨਾ, ਵੋਟਾਂ ਲੈਣ ਤੋਂ ਬਾਅਦ ਕਿਤੇ ਗੁਰਦਾਸਪੁਰ, ਪਠਾਨਕੋਟ ਨਜ਼ਰ ਆਇਆ ਨਾ, ਪਾਰਲੀਮੈਂਟ 'ਚ ਨਜ਼ਰ ਆਇਆ। ਔਰ ਮਸਲੇ ਸਾਡੇ ਇਲਾਕਿਆਂ ਦੇ, ਪਛੜੇ ਇਲਾਕੇ ਆ, ਸਰਹੱਦੀ ਜ਼ਿਲ੍ਹਾ ਹੈ, ਮਸਲੇ ਸਾਡੇ ਬਹੁਤ ਵੱਡੇ ਆ। ਇਸ ਕਰਕੇ ਸਾਡੀ ਆਵਾਜ਼ ਤਾਂ ਕੀ, ਸਾਡਾ ਬੰਦਾ ਤਾਂ ਫਿਜ਼ੀਕਲੀ ਵੀ ਪਾਰਲੀਮੈਂਟ ਦੇ ਵਿੱਚੋਂ ਗਾਇਬ ਰਿਹਾ, ਰਿਕਾਰਡ ਬੋਲਦਾ ਇਸ ਚੀਜ਼ ਦਾ। ਇਸ ਕਰਕੇ ਲੋਕੀ ਕਾਫੀ ਜਿਹੜੇ ਆ ਇਸ ਗੱਲ ਤੋਂ ਨਿਰਾਸ਼ ਹੈ ਕਿ ਜਿਹੜੇ ਅਸੀਂ ਇਦਾਂ ਦੇ ਲੋਕਾਂ ਨੂੰ ਵੋਟਾਂ ਪਾ ਦਿੰਦੇ ਆ, ਬਾਅਦ ਦੇ ਵਿੱਚ ਸਾਡੇ ਕੋਲ ਨਹੀਂ ਆਉਂਦੇ, ਤੇ ਉਹਦੇ ਨਾਲ ਇਕੱਲਾ ਇਹ ਨਹੀਂ ਕਿ ਉਹਨਾਂ ਦੇ ਆਉਣ ਦੇ ਨਾਲ ਜਿਹੜੀ ਇਹ ਕਮੀ ਮਹਿਸੂਸ ਹੁੰਦੀ ਹੈ, ਸਾਡੀ ਆਵਾਜ਼ ਜਿਹੜੀ ਜਾਣੀ ਹੁੰਦੀ ਹੈ, ਜਿਹੜੇ ਸਾਡੇ ਮਸਲੇ ਉੱਠੇ ਹੁੰਦੇ ਆ, ਜਿਹੜੇ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਇੱਥੇ ਮਸਲੇ ਟੇਕ ਅਪ ਕਰਨੇ ਹੁੰਦੇ ਆ, ਉਹ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ।
ਜ਼ਿਲ੍ਹਾ ਪਠਾਨਕੋਟ ਦੇ ਲੋਕਾਂ ਦਾ ਕਿੱਦਾਂ ਦਾ ਤੁਹਾਨੂੰ ਸਮਰਥਨ ਮਿਲ ਰਿਹਾ?
ਇਹ ਬਹੁਤ ਅੱਛਾ ਹੈ। ਮੈਂ ਇਹੀ ਦੱਸ ਰਿਹਾ ਕਿ ਭੋਆ ਗਿਆ।